ਆਪਾਂ ਆਪ ਜੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਮੁਸ਼ਕਲ ਸੁਣ ਕੇ ਸਾਡੇ ਕੋਲ ਪਹੁੰਚੇ ਆ ਤੇ ਅਸੀਂ ਲਗਭਗ ਕਾਫੀ ਸਮੇਂ ਤੋਂ ਇਸ ਦਾ ਸੰਘਰਸ਼ ਕਰ ਰਹੇ ਹਾਂ। ਆਪਾਂ ਇਲਾਕੇ ਵਿੱਚ ਇਲਾਕੇ ਦੀ ਸੰਘਰਸ਼ ਕਮੇਟੀ ਬਣਾਈ ਹੋਈ, ਇਲਾਕਾ ਸੁਧਾਰ ਸੰਘਰਸ਼ ਕਮੇਟੀ, ਉਹ ਕਾਫੀ ਸਮੇਂ ਤੋਂ ਪ੍ਰਯਾਸ ਕਰ ਰਹੀ ਹੈ। ਪਹਿਲਾਂ ਤਾਂ ਇਸ road ਤੇ ਟੋਏ ਏਡੇ ਏਡੇ ਬਹੁਤ ਵੱਡੇ ਸਨ। ਅਸੀਂ ਡੀਸੀ ਸਾਹਿਬ ਕੋਲ ਗਏ ਸੀਗੇ, ਉਹਨਾਂ ਨੇ ਇਹਦਾ ਪੈਚ ਵਰਕ ਵਾਸਤੇ ਜਿਹੜਾ ਸੀ ਉਹ 54 ਲੱਖ ਰੁਪਈਆ ਦਾ ਜਿਹੜਾ ਸੀ ਉਹ ਪਵਾ ਰਹੇ ਸਨ, ਪਰ ਇਹ ਜਿਹੜੀ ਸੜਕ ਹੈ ਬਹੁਤ ਹੀ ਹਾਲਤ ਮਾੜੀ ਸੀ। ਉਹਨਾਂ ਨੇ ਇਸ ਚੀਜ਼ ਨੂੰ ਕੈਂਸਲ ਕਰਕੇ ਉਹਨਾਂ ਨੇ ਨਵੇਂ ਸਿਰੋਂ ਜਿਹੜਾ ਹੈ ਇਹਦੀ ਆਪਣੀ ਪੂਰੀ ਮੁਰੰਮਤ ਕਰਨ ਵਾਸਤੇ ਜਿਹੜਾ ਸੀ 8 ਲੱਖ ਦਾ ਪ੍ਰੋਜੈਕਟ ਭੇਜਿਆ ਸੀਗਾ। ਉਹਨਾਂ ਸਾਨੂੰ ਲਗਭਗ 1 ਮਹੀਨੇ ਦਾ ਸਮਾਂ ਦਿੱਤਾ ਸੀ। ਅਸੀਂ ਜੋ ਕਮੇਟੀ ਹੈ ਉਹਨਾਂ 1.5 ਮਹੀਨੇ ਦਾ ਸਮਾਂ ਦਿੱਤਾ ਸੀਗਾ, ਪਰ ਫਿਰ ਵੀ ਲੋਕਾਂ ਵੱਲੋਂ ਜਿਹੜਾ ਇਸ ਚੀਜ਼ ਦਾ ਜਿਹੜਾ ਹੁਣ ਲੰਘਦੇ ਜਦੋਂ ਬੜੀ ਮੁਸ਼ਕਲ ਆ। ਅਸੀਂ ਇਹੋ ਰਿਕੁਐਸਟ ਕਰਨੇ ਆ ਆਪਣੇ ਇਲਾਕੇ ਦੇ ਮੰਤਰੀ ਸਾਹਿਬ ਹੋਣਾਂ ਨੂੰ ਕਿ ਆਪਣੇ ਡੀਸੀ ਸਾਹਿਬ ਨੂੰ ਕਿ ਇਹ ਜਿਹੜੀ ਸੜਕ ਹੈ ਪਹਿਲ ਦੇ ਆਧਾਰ ਤੇ ਬਣਾਈ ਜਾਵੇ, ਤਾਂ ਜੋ ਕਿਸੇ ਕਿਸਮ ਦਾ ਇੱਥੇ ਸੜਕ ਤੇ ਹਾਦਸਾ ਨਾ ਵਾਪਰੇ, ਕਿਉਂਕਿ ਇਸ ਸੜਕ ਤੋਂ ਕਾਫੀ ਬੱਚੇ ਜਿਹੜੇ ਆ ਸਕੂਲ ਨੂੰ ਜਾਂਦੇ ਹਨ, ਜਿਹਦੇ ਮੁਸ਼ਕਲ ਦਾ ਕਾਰਨ ਬਣ ਰਿਹਾ ਹੈ। ਇਸ ਕਰਕੇ ਇਹ ਇਲਾਕੇ ਦੇ ਲੋਕ ਫੇਰ ਇਕੱਠੇ ਹੋ ਕੇ ਇਸ ਚੀਜ਼ ਦਾ ਜਿਹੜਾ ਹੈ ਆਪਾਂ ਸਰਕਾਰਾਂ ਨੂੰ, ਆਪਣੇ ਡੀਸੀ ਸਾਹਿਬ ਨੂੰ ਇਹੋ ਬੇਨਤੀ ਕਰਨੇ ਆ ਕਿ ਜਿਵੇਂ ਆਪਣੇ ਸਰਨੇ ਤੋਂ ਭੀਮਪੁਰ road ਦਾ ਕੰਮ ਚੱਲ ਰਿਹਾ, ਆਪਣੇ ਫਰੀਦਾ ਨਗਰ ਤੋਂ ਸਰਨਾ ਦਾ ਤੇ ਭਵਾਨੀ ਤੋਂ ਜਿਹੜਾ ਹੈ ਉਹ ਕੁੰਡੇ ਫਿਰੋਜ਼ ਤੱਕ ਇਹ ਮੰਤਰੀ ਸਾਹਿਬ ਨੇ ਜਿਹੜੀ ਸੜਕਾਂ ਪਵਾਈਆਂ ਸੀ, ਇਹ ਵੀ ਸੜਕਾਂ ਨੂੰ ਕਹਿੰਦੇ ਕਿ ਜਲਦੀ ਜਲਦੀ ਪਵਾਏ ਆ, ਤਾਂ ਜੋ ਸਾਰਾ ਇਲਾਕਾ ਉਹਨਾਂ ਦਾ ਧੰਨਵਾਦ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਿੰਡ ਜੰਗਲਾਂ ਤੋਂ। ਮੈਂ ਭਾਜੀ ਇੱਕ ਗੱਲ ਕਰਨਾ ਵੀ ਡੀਸੀ ਸਾਹਿਬ ਨੇ 55 ਲੱਖ ਦੀ ਗ੍ਰਾਂਟ ਕੀਤੀ ਸੀਗੀ, ਅਲਾਟ ਕੀਤੀ ਸੀਗੀ ਵੀ ਇਹ road ਦੀ ਰਿਪੇਅਰ ਕੀਤੀ ਜਾਏ, ਪਰ ਆਮ ਆਦਮੀ ਪਾਰਟੀ ਨੇ ਸਾਡੀ ਸਾਰੀ ਬੇੜਿਆਂ 'ਚ ਵੱਟੇ ਪਾਤੇ, ਨਾਲ ਹੀ ਗ੍ਰਾਂਟ ਰੁਕਵਾਤੀ ਔਰ ਦੂਜਾ ਨਾ ਸੜਕ ਦਾ ਕੰਮ ਹੋਇਆ। ਇਹ ਵਿਕਾਸ ਕਰਤਾ, ਉਹ ਕਰਤਾ, ਉਹ ਪਹਿਲਾਂ road ਦਾ ਵਿਕਾਸ ਤਾਂ ਕਰ ਦੋ, ਜਿੱਥੇ ਲੋਕੀ ਵਿਚਾਰੇ ਆ ਰਹੇ ਆ, ਜਾ ਰਹੇ ਆ, ਡਿੱਗ ਰਹੇ ਆ, ਇੰਨੇ ਇੰਨੇ ਟੋਏ ਆ, ਵੱਡੇ ਵੱਡੇ ਟੋਏ। ਅਸੀਂ ਤਾਂ ਇਹੀ ਚਾਹੁੰਦੇ ਆ, ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਡੀ road ਬਿਲਕੁਲ ਵਧੀਆ ਤਰੀਕੇ ਨਾਲ ਬਣਨੀ ਚਾਹੀਦੀ ਹੈ। ਵੀ ਇੱਥੇ ਡਿਫੈਂਸ ਦੀਆਂ ਵੀ ਗੱਡੀਆਂ ਜਾਂਦੀਆਂ, ਇਹ ਡਿਫੈਂਸ road ਵੀ ਬਣਦਾ ਹੈ ਇੱਕ ਤਰੀਕੇ ਦਾ, ਇੱਕ ਡਿਫੈਂਸ road ਵੀ ਹੈਗਾ। ਸਾਡੇ ਇੱਥੋਂ ਡਿਫੈਂਸ ਦੀਆਂ ਗੱਡੀਆਂ ਜਾਂਦੀਆਂ, ਡਿਫੈਂਸ ਦੀਆਂ ਗੱਡੀਆਂ ਨੂੰ ਰੁਕਾਵਟ ਆਏਗੀ ਕੱਲ੍ਹ ਨੂੰ, ਕੱਲ੍ਹ ਨੂੰ ਸਾਡੇ ਤੇ ਕੋਈ ਅਟੈਕ ਕਰ ਦੇਗਾ ਤਾਂ ਡਿਫੈਂਸ ਵਾਲੇ ਕਿੱਥੇ ਜਾਣਗੇ ਵਿਚਾਰੇ ਐਡੇ ਐਡੇ ਟੋਇਆਂ ਚੋਂ? ਮੰਗ ਕਰ ਰਹੇ ਹਾਂ ਵੀ ਸਾਡੀ ਸੜਕ ਦਾ ਸੁਧਾਰ ਕੀਤਾ ਜਾਏ।